Punjabi singer Hasan Manak ਨੇ ਕਰਵਾਇਆ ਦੂਜਾ ਵਿਆਹ। ਦੋਸਤੋ, ਇਹ ਉਹੀ hasan manak ਹੈ ਜਿਹੜਾ ਸਟੇਜ ਤੇ ਖੜ ਕੇ ਥਾਪੀਆਂ ਮਾਰਦਾ ਤੇ ਦੱਸ ਦਈਏ ਵੀ ਇਹ ਕੁਲਦੀਪ ਮਾਣਕ ਸਾਹਿਬ ਦਾ ਦੋਤਾ ਵੀ ਹੈ ਤੇ ਹੁਣ ਇਸ ਨੇ ਦੂਜਾ ਵਿਆਹ ਕਰਵਾ ਲਿਆ ਤੇ ਪਹਿਲੀ ਘਰਵਾਲੀ ਵੱਲੋਂ ਜਿਹੜੇ ਤੇ ਬਲੇਮ ਲਾਇਆ ਗਿਆ ਕਿ ਮੇਰੇ ਹੁੰਦਿਆਂ ਹੀ ਇਸਨੇ ਦੂਜਾ ਵਿਆਹ ਕਰਵਾ ਲਿਆ। ਤਾਂ ਕੁੜੀ ਦੀ ਗੱਲ ਕਰੀ ਵੀ ਕੁੜੀ ਹੈ ਕਿੱਥੋਂ ਦੀ ਹੈ ਜਿਹਦੇ ਨਾਲ ਦੂਜਾ ਵਿਆਹ ਕਰਵਾਇਆ, ਤਾਂ ਉਹ ਕੁੜੀ ਹੈਗੀ ਹੈ ਜੀ ਯੂਕੇ ਦੀ ਤੇ ਆਪਣੇ ਘਰ ਵਾਲੀ ਨੂੰ ਭੁੱਲ ਗਿਆ ਜਿਹਦੇ ਨਾਲ ਉਹਨੇ ਦੋ ਤਿੰਨ ਸਾਲ ਪਹਿਲਾਂ ਬਤੀਤ ਕਰੇ ਨੇਗੇ। ਦੋ ਹਜ਼ਾਰ ਬਾਈ ਦੇ ਵਿੱਚ hasan manak ਦਾ ਪਹਿਲਾ ਵਿਆਹ ਹੋਇਆ ਸੀਗਾ ਤੇ ਉਸ ਤੋਂ ਬਾਅਦ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ hasan manak ਜਿਹੜਾ ਦੂਜਾ ਵਿਆਹ ਕਰਵਾ ਰਿਹਾ ਹੈਗਾ, ਮਤਲਬ ਕਰਵਾ ਲਿਆ। ਉਸ ਦੀ ਪਹਿਲੀ ਘਰਵਾਲੀ ਨੇ ਕਿਹਾ ਕਿ ਮੇਰੇ ਘਰ ਵਾਲੇ ਮਤਲਬ hasan manak ਨੇ ਜਿਹੜਾ ਦੂਜਾ ਵਿਆਹ ਕਰਵਾ ਲਿਆ। ਇੱਕ ਵੀਡੀਓ ਦੇ ਵਿੱਚ hasan manak ਦੀ ਪਤਨੀ ਕਹਿ ਰਹੀ ਹੈ ਕਿ ਮੇਰੇ ਨਾਲ ਪਹਿਲਾਂ ਬਹੁਤ ਜ਼ਿਆਦਾ ਧੱਕਾ ਹੋਇਆ, ਜਦੋਂ ਵੀ hasan manak ਘਰੇ ਆਉਂਦਾ ਸੀ ਤਾਂ ਮੈਨੂੰ ਬਹੁਤ ਜ਼ਿਆਦਾ ਕੁੱਟਦਾ ਸੀ, ਮੇਰੇ ਨਾਲ ਹਮੇਸ਼ਾ ਹੀ ਕਲੇਸ਼ ਰੱਖਦਾ ਸੀਗਾ ਤੇ ਹੁਣ ਵੀ ਜਦੋਂ ਉਹ ਘਰੋਂ ਗਿਆ ਤਾਂ ਮੈਨੂੰ ਜਿਹੜਾ ਕੁੱਟ ਕੇ ਹੀ ਗਿਆ। ਤਾਂ ਦੋਸਤੋ, ਇਹ hasan manak ਦੀ ਪਹਿਲੀ ਪਤਨੀ ਦੇ ਜਿਹੜੇ ਉਹਦੇ ਉੱਤੇ ਆਰੋਪ ਲੱਗੇ ਨੇ। ਹੁਣ hasan manak ਨੇ ਜਿਸ ਕੁੜੀ ਨਾਲ ਵਿਆਹ ਕਰਾਇਆ ਉਹ ਬਾਹਰ ਪੱਕੀ ਆ, ਮਤਲਬ ਯੂਕੇ ਦੇ ਵਿੱਚ ਹੀ ਜਿਹੜੀ ਰਹਿੰਦੀ ਹੈਗੀ, ਤਾਂ ਉਸ ਨਾਲ ਜਿਹੜਾ hasan manak ਨੇ ਵਿਆਹ ਕਰਵਾ ਲਿਆ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤਸਵੀਰਾਂ hasan manak ਦੀਆਂ ਵਾਇਰਲ ਹੋ ਰਹੀਆਂ ਨੇ, ਤਾਂ ਬਹੁਤ ਲੋਕਾਂ ਵੱਲੋਂ hasan manak ਨੂੰ ਜਿਹੜਾ ਆਖਿਆ ਜਾ ਰਿਹਾ ਕਿ ਇਸਨੇ ਬਹੁਤ ਹੀ ਜਿਹੜਾ ਮਾੜਾ ਕੰਮ ਕੀਤਾ ਹੈਗਾ। ਇਹ ਵੀ ਦੱਸ ਦਈਏ ਵੀ hasan manak ਦੋਸਤੋ ਇੱਕ ਮੁਸਲਮਾਨ ਹੈ ਤੇ ਮੁਸਲਮਾਨ ਤਿੰਨ ਵਿਆਹ ਕਰਵਾ ਸਕਦੇ ਨੇ, ਪਰ ਦੋਸਤੋ ਮੁਸਲਮਾਨ ਓਨਾ ਚਿਰ ਦੂਜਾ ਵਿਆਹ ਨਹੀਂ ਕਰਾ ਸਕਦਾ ਜਿੰਨਾ ਚਿਰ ਉਹਨਾਂ ਦੀ ਜਿਹੜੀ ਪਹਿਲੀ ਪਤਨੀ ਰਾਜੀ ਨਾ ਹੋਵੇ। ਤੇ ਪਹਿਲੀ ਪਤਨੀ ਨੇ ਸ਼ਰੇਆਮ ਕਹਿ ਦਿੱਤਾ ਕਿ ਮੇਰੇ ਨਾਲ ਇਸਨੇ ਕੋਈ ਵੀ ਜਿਹੜਾ ਸਮਝੌਤਾ ਨਹੀਂ ਕੀਤਾ, ਬਲਕਿ ਮੈਨੂੰ ਦੱਸੇ ਬਿਨਾਂ ਹੀ ਜਿਹੜਾ ਆ ਦੂਜਾ ਵਿਆਹ ਕਰਵਾ ਲਿਆ। ਮੈਨੂੰ ਕਿਸੇ ਹੋਰ ਕਰੀਬੀ ਤੋਂ ਪਤਾ ਲੱਗਿਆ, ਜਿਉਂ ਹੀ ਮੈਨੂੰ ਇਸ ਗੱਲ ਦੀ ਇਨਫੋਰਮੇਸ਼ਨ ਮਿਲੀ ਹੈ ਤੇ ਮੈਂ ਨਾਲ ਦੀ ਨਾਲ ਥਾਣੇ ਆ ਕੇ ਜਿਹੜੀ ਰਪਟ ਲਿਖਾਈ ਹੈ ਕਿ ਮੇਰਾ ਪਤੀ hasan manak ਦੂਜਾ ਵਿਆਹ ਕਰਵਾ ਰਿਹਾ। ਕੁਲਦੀਪ ਮਾਣਕ ਜੋ ਇੱਕ ਬਹੁਤ ਚੰਗਾ ਗਾਇਕ ਸੀ ਤੇ ਹਮੇਸ਼ਾ ਪੰਜਾਬੀ ਮਾਂ ਬੋਲੀ ਲਈ ਬਹੁਤ ਵੱਡੇ ਗੀਤ ਦਿੱਤੇ ਨੇ, ਉਸ ਨੂੰ ਹੀ ਜਿਹੜਾ hasan manak ਕਾਪੀ ਕਰਦਾ ਸੀ ਤੇ ਉਸ ਦਾ ਹੀ ਜਿਹੜਾ ਦੋਹਤਾ ਦੱਸਿਆ ਜਾ ਰਿਹਾ ਸੀ। ਪਰ ਦੋਸਤੋ, ਕੁਲਦੀਪ ਮਾਣਕ ਨੇ ਕਦੇ ਅਜਿਹਾ ਆਪਣੀ ਜ਼ਿੰਦਗੀ ਵਿੱਚ ਨਹੀਂ ਕੀਤਾ ਵੀ ਕਦੇ ਦੂਜਾ ਵਿਆਹ ਕਰਾ ਲਿਆ ਹੋਵੇ ਜਾਂ ਕਿਸੇ ਦਾ ਦਿਲ ਦੁਖਾਇਆ ਹੋਵੇ। ਪਰ ਦੋਸਤੋ, ਹੁਣ hasan manak ਦੀ ਗੱਲ ਕਰੀਏ, ਸਟੇਜ ਤੇ ਖੜ ਕੇ ਥਾਪੀਆਂ ਮਾਰਦਾ, ਕਹਿੰਦਾ ਕਿ ਮੇਰੇ ਵਰਗਾ ਕੋਈ ਨਹੀਂ, ਮੇਰੇ ਵਰਗਾ ਕੋਈ ਵੀ ਸਿੰਗਰ ਜਿਹੜਾ ਗਾ ਨਹੀਂ ਸਕਦਾ ਤੇ ਮੇਰੇ ਵਰਗਾ ਕੋਈ ਸੁਰ ਨਹੀਂ ਲਾ ਸਕਦਾ। ਪਰ ਦੋਸਤੋ, ਹੁਣ ਵਿਆਹ ਦੀ ਗੱਲ ਕਰੀਏ ਤਾਂ ਆਪਣੀ ਪਹਿਲੀ ਪਤਨੀ ਨੂੰ ਸ਼ਰੇਆਮ ਧੋਖਾ ਦੇ ਕੇ ਜਿਹੜਾ ਦੂਜਾ ਵਿਆਹ ਕਰਵਾ ਰਿਹਾ ਹੈਗਾ। ਆ ਤੁਸੀਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਜੋ hasan manak ਦੀ ਪਹਿਲੀ ਪਤਨੀ ਦੀ ਹੈ। ਤਾਂ ਦੋਸਤੋ, ਇਸ ਪਤਨੀ ਨੇ ਬਲੇਮ ਲਾਏ ਨੇ hasan manak ਤੇ ਕਿ ਮੇਰੇ ਪਤੀ ਨੇ ਮੇਰੇ ਨਾਲ ਬਹੁਤ ਗਲਤ ਕੀਤਾ, ਸ਼ਰਾਬ ਪੀ ਕੇ ਮੈਨੂੰ ਕੁੱਟਦਾ ਸੀ, ਮਾਰਦਾ ਸੀ। ਹੁਣ ਵੀ ਜਦੋਂ ਉਹ ਘਰੇ ਗਿਆ ਤਾਂ ਆ ਮੈਨੂੰ ਜਿਹੜਾ ਕੁੱਟ ਕੇ ਗਿਆ ਸੀ, ਜਦੋਂ ਉਹ ਘਰੋਂ ਗਿਆ ਤਾਂ ਮੈਨੂੰ ਜਿਹੜਾ ਕੁੱਟ ਕੇ ਹੀ ਗਿਆ ਸੀ ਤੇ ਮੈਨੂੰ ਦੱਸੇ ਬਿਨਾਂ ਹੀ ਜਿਹੜਾ ਇੱਕ ਹੋਰ ਵਿਆਹ ਕਰਵਾ ਲਿਆ। ਕਾਫੀ ਟਾਈਮ ਤੋਂ ਪਹਿਲਾਂ hasan manak ਦਾ ਆਪਣੀ ਵਾਈਫ ਨਾਲ ਜਿਹੜਾ ਕਲੇਸ਼ ਚੱਲਦਾ ਸੀ ਘਰ ਦੇ ਵਿੱਚ, ਪਰ ਕੋਈ ਸਮਝੌਤਾ ਜਿਹੜਾ ਨਹੀਂ ਹੋਇਆ ਸੀ।
Hasan Manak ਦੀ ਪਤਨੀ ਨੇ ਇੱਕ ਵਾਰ ਪਹਿਲਾਂ ਵੀ ਜਿਹੜਾ ਕੰਪਲੇਂਟ ਲਿਖਾਈ ਸੀ ਥਾਣੇ ਦੇ ਵਿੱਚ ਕਿ ਮੈਨੂੰ ਜਿਹੜਾ punjabi singer hassan manak ਮੇਰਾ ਪਤੀ ਮੈਨੂੰ ਬਹੁਤ ਜ਼ਿਆਦਾ ਕੁੱਟਦਾ ਹੈ। ਤਾਂ ਦੋਸਤੋ, ਤੁਸੀਂ ਇਸ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੀਡੀਓ ਬਾਰੇ ਕੀ ਕਹੋਗੇ? ਇੱਥੇ hassan manak ਸਹੀ ਹੈ ਜਾਂ ਉਸਦੀ ਪਤਨੀ ਸਹੀ ਹੈ? ਤਾਂ ਦੋਸਤੋ, ਇਸ ਬਾਰੇ ਕੋਈ ਨਾਰਾਜ਼ਗੀ ਨਹੀਂ ਹੋਊਗੀ ਜਾਂ ਕੋਈ ਗਲਤ ਕਹਿਣਾ ਗਲਤ ਨਹੀਂ ਹੋਊਗਾ ਵੀ hassan manak ਦੀ ਪਤਨੀ ਇਸ ਦੇ ਵਿੱਚ ਜਿਹੜੀ ਸਹੀ ਆ, ਕਿਉਂਕਿ ਬੇਸ਼ੱਕ ਉਸਦੀ ਪਤਨੀ ਹੀ ਗਲਤ ਹੋਵੇ, ਪਰ ਜਦੋਂ ਦੂਜਾ ਵਿਆਹ ਕਰਾਉਣਾ ਹੈਗਾ ਤਾਂ ਘੱਟੋ ਘੱਟ ਆਪਣੀ ਪਹਿਲੀ ਪਤਨੀ ਨੂੰ ਦੱਸਿਆ ਜਾਵੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਵੀਡੀਓ ਦੇ ਨਾਲ।